ਮਾਈਨਿੰਗ ਹੋ ਰਹੀ ਜਿਹੜੀ, ਉਹਦੀ ਪਰਮਿਸ਼ਨ ਹੈਗੀ ਹੈ?
ਹਾਂਜੀ ਸਰ।
ਕਿਹਦੇ ਕੋਲ ਲਈ ਦੀ ਪਰਮਿਸ਼ਨ ਜੀ?
ਇਹ ਪੰਜ ਮਾਈਨਿੰਗ ਵਾਲੇ।
ਕਿੰਨੀ ਕੁ ਮਾਈਨਿੰਗ ਹੁਣ ਤੱਕ ਤੁਸੀਂ ਕਰ ਚੁੱਕੇ ਹੋ?
ਅੱਜ ਕੋਈ ਮਾਈਨਿੰਗ ਨਹੀਂ ਕੀਤੀ ਜੀ, ਇਹ ਦੋ ਦੋ ਢਾਈ ਢਾਈ ਫੁੱਟ ਪੁੱਟ ਰਹੇ ਆ ਜੀ।
ਇਸ ਸੰਬੰਧੀ ਮਾਈਨਿੰਗ ਕਰਨ ਵਾਸਤੇ ਕ੍ਰਸ਼ਰ ਨੂੰ ਕੋਈ ਪਰਮਿਸ਼ਨ ਨਹੀਂ ਦਿੱਤੀ ਗਈ ਹੈਗੀ ਹੈ।
ਦਰਸ਼ਨ ਸਿੰਘ।
ਇਹ ਦੱਸਣ ਜੀ, ਇਹ ਇੱਥੇ ਕ੍ਰੈਸ਼ਰ ਲੱਗ ਰਿਹਾ ਹੈਗਾ, ਕੋਈ ਪਰਮਿਸ਼ਨ ਵਗੈਰਾ ਹੈਗੀ?
ਹਾਂਜੀ ਸਰ।
ਕਿਹਦਾ ਹੈਗਾ ਕ੍ਰੈਸ਼ਰ ਇਹਦਾ?
ਹਾਂਜੀ।
ਮਾਈਨਿੰਗ ਹੋ ਰਹੀ ਜਿਹੜੀ, ਉਹਦੀ ਪਰਮਿਸ਼ਨ ਹੈਗੀ ਹੈ?
ਹਾਂਜੀ ਸਰ।
ਕਿਹਦੇ ਕੋਲ ਲਈ ਦੀ ਪਰਮਿਸ਼ਨ ਜੀ?
ਇਹ ਮਾਈਨਿੰਗ ਵਾਲੇ।
ਇਹ ਜਿਹੜੀ ਆ, ਇਹ ਦਰਿਆ ਦੇ ਵਿੱਚੋਂ ਤੁਸੀਂ ਕਰਦੇ ਪਏ ਹੋ ਮਾਈਨਿੰਗ?
ਨਹੀਂ, ਮਾਲਕੀ ਸਰ।
ਕਿਹੜਾ ਇਹਦਾ ਖਸਰਾ ਨੰਬਰ ਵਗੈਰਾ ਕਿਹੜਾ ਹੈਗਾ ਜਿੱਥੋਂ ਕਰ ਰਿਹਾ ਹੈਗਾ?
ਜਦੋਂ ਹੋਇਆ ਹੈ ਜੋ ਸਭ ਉਹਦੇ ਉੱਤੇ।
ਕਿੰਨੇ ਕਿੱਲੇ ਦੇ ਵਿੱਚ ਤੁਸੀਂ ਕਰਦੇ ਪਏ ਮਾਈਨਿੰਗ?
ਇਹ ਚਾਰ ਕਿੱਲੇ ਜੀ।
ਠੀਕ।
ਕਿੰਨੀ ਕੁ ਮਾਈਨਿੰਗ ਹੁਣ ਤੱਕ ਤੁਸੀਂ ਕਰ ਚੁੱਕੇ ਹੋ?
ਅੱਜ ਕੋਈ ਮਾਈਨਿੰਗ ਨਹੀਂ ਕੀਤੀ ਜੀ, ਇਹ ਦੋ ਦੋ ਢਾਈ ਢਾਈ ਫੁੱਟ ਪੁੱਟ ਰਹੇ ਆ ਜੀ।
ਇਹ ਜਿਹੜੀ ਹੈ ਉਰੇ ਵੀ ਮਾਈਨਿੰਗ ਜਿਹੜੀ ਚਾਰ ਚਾਰ ਪੰਜ ਪੰਜ ਚਾਰ ਛੇ ਛੇ ਫੁੱਟ ਹੋਈ ਪਈ ਹੈ, ਇਹ ਵੀ ਤੁਹਾਡੇ ਵੱਲੋਂ ਕੀਤੀ ਗਈ ਹੈ?
ਨਹੀਂ ਸਰ।
ਇਹ ਵੀ ਤੁਹਾਡੀ ਜਗ੍ਹਾ ਦੇ ਵਿੱਚ ਹੋਈ ਪਈ ਹੈ?
ਸਾਡੇ ਇੱਧਰ ਕੋਈ ਨਹੀਂ।
ਇਹ ਕਿਹਦੇ ਵੱਲੋਂ ਕੀਤੀ ਗਈ?
ਇੱਕ ਪਾਣੀ ਵਾਸਤੇ ਖੱਡਾ ਮਾਰਿਆ ਜੀ, ਫਲੋਰੀ ਨੂੰ ਪਾਣੀ ਚਾਹੀਦਾ ਸੀ ਫਲੋਰੀ ਚ।
ਮਤਲਬ ਤੁਹਾਡੇ ਵੱਲੋਂ ਕੀਤਾ ਗਿਆ?
ਇਸ ਸੰਬੰਧੀ ਮਾਈਨਿੰਗ ਕਰਨ ਵਾਸਤੇ ਕ੍ਰਸ਼ਰ ਨੂੰ ਕੋਈ ਪਰਮਿਸ਼ਨ ਨਹੀਂ ਦਿੱਤੀ ਗਈ ਹੈਗੀ ਹੈ। ਇਹੋ ਜਿਹੀ ਸਾਡੇ ਆਫਿਸ ਦੇ ਵਿੱਚ ਕੋਈ ਪਰਮਿਸ਼ਨ ਗ੍ਰਾਂਟ ਨਹੀਂ ਹੁੰਦੀ ਹੈ ਤੇ ਨਾ ਹੀ ਦਿੱਤੀ ਗਈ ਹੈ।
ਤੇ ਜੇ ਕੋਈ ਇੱਦਾਂ ਦਾ ਮਾਮਲਾ ਸਾਹਮਣੇ ਸਾਹਮਣੇ ਆਉਂਦਾ, ਕੀ ਕਾਰਵਾਈ?
ਜਿੱਦਾਂ ਕਿ ਤੁਸੀਂ ਸਾਡੇ ਧਿਆਨ ਵਿੱਚ ਇਹੋ ਜਿਹਾ ਮਾਮਲਾ ਇੱਕ ਲਿਆਂਦਾ ਹੈ ਤੇ ਮੇਰੀ ਇੱਕ ਟੀਮ ਜਾ ਕੇ ਮੌਕੇ ਤੇ ਰਿਪੋਰਟ ਕਰ ਰਹੀ ਹੈ, ਉਸ ਦੇ ਰਿਗਾਰਡਿੰਗ ਜੋ ਵੀ ਕਾਰਵਾਈ ਅ, ਬਣਦੀ ਹੋਏਗੀ ਉਸ ਦੇ ਖਿਲਾਫ ਕੀਤੀ ਜਾਏਗੀ।
ਸਰ, ਮੌਜੂਦਾ ਉੱਥੇ ਜਿਹੜੇ ਅਹ, ਕੰਮ ਕਰਦੇ ਪਏ ਸੀਗੇ, ਉਹਨਾਂ ਵੱਲੋਂ ਕਿਹਾ ਗਿਆ ਕਿ ਮਾਈਨਿੰਗ ਵਿਭਾਗ ਵੱਲੋਂ ਚਾਰ ਕਿੱਲੇ ਦੀ ਪਰਮਿਸ਼ਨ ਦਿੱਤੀ ਗਈ ਹੈ।
ਉਹ ਮੌਕੇ ਤੇ ਜਾ ਕੇ ਸਟਾਫ ਚੈੱਕ ਕਰ ਲੈਂਦੇ ਕਿ ਕਿਹੜੀ ਪਰਮਿਸ਼ਨ ਦੀ ਉਹ ਗੱਲ ਕਰ ਰਹੇ ਹੈ, ਬਟ ਇਹੋ ਜਿਹੀ ਮਾਈਨਿੰਗ ਸੰਬੰਧੀ ਕੋਈ ਪਰਮਿਸ਼ਨ ਨਹੀਂ ਦਿੱਤੀ ਗਈ ਹੈ। ਬਾਕੀ ਆਪਾਂ ਚੈੱਕ ਕਰ ਲੈਂਦੇ ਕਿ ਉਹ ਕਿਹੜੀ ਪਰਮਿਸ਼ਨ ਦੀ ਗੱਲ ਕਰ ਰਹੇ।
ਜੇ ਅਵੈਧ ਮਾਈਨਿੰਗ ਕਰਦੇ ਪਏ ਨੇ ਤੇ ਕੀ ਕਾਰਵਾਈ ਤੁਹਾਡੇ ਵੱਲੋਂ?
ਜਿਹੜੀ ਵੀ ਬਣਦੀ ਕਾਰਵਾਈ ਹੋਏਗੀ ਪੀਐਮਆਰ ਰੂਲ ਦੇ ਅਕੋਰਡਿੰਗ ਉਹਨਾਂ ਤੇ ਕਰਤੀ ਜਾਏਗੀ।